ਇਹ ਬਿੱਟੂ ਜੀ ਜੋ ਸਟੇਟਮੈਂਟ ਹੈ ਕੀ ਇਹ ਭਾਜਪਾ ਦੀ ਸਟੇਟਮੈਂਟ ਹੈ ਕੀ ਇਹ ਬਿੱਟੂ ਦੀ ਸਟੇਟਮੈਂਟ ਹੈ ਫਸਟ ਕਿਉਂਕਿ ਨਰੈਣ ਦੇ ਹੱਕ 'ਚ ਆ ਕੇ ਖਲੋ ਗਿਆ ਉਹਦੇ ਹੱਕ 'ਚ ਹੀ ਆਇਆ ਨਾ ਹੁਣ ਉਹਦੇ ਹੱਕ 'ਚ ਆਇਆ ਜਿਹੜਾ ਆਈਐਸਆਈ ਦਾ ਏਜੰਟ ਜਿਹਦੇ ਘਰੋਂ ਆਰਡੀਐਕਸ ਰਿਕਵਰ ਹੋਇਆ ਜਿਹਦੇ ਕੋਲੋਂ ਆ ਮੈਂ ਲਿਸਟੀ ਬਣਾਈ ਸੀ ਸਾਰੀ ਜਿਹਦੇ ਤੇ 30 ਪਰਚੇ ਦਰਜ ਨੇ ਪਾਕਿਸਤਾਨ ਦਾ ਹੈਂਡਲਰ ਮੰਨਿਆ ਜਾਂਦਾ ਬੋੜੇਲ ਜੇਲ ਬਰੇਕ ਦਾ ਕਿਊਜ਼ਡ ਹੈ AK47 MP5 ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ ਔਰ ਪੰਜਾਬ ਇੱਕ ਵੱਖਰਾ ਦੇਸ਼ ਬਣਨਾ ਚਾਹੀਦਾ ਉਹਦੀ ਗੱਲ ਕਰਦਾ ਮੈਂ ਪੁੱਛਣਾ ਚਾਹੁੰਦਾ ਹੈ ਭਾਜਪਾ ਦੇ ਥਿਊ ਹੈ ਕਿ ਇਹ ਬਿੱਟੂ ਦੇ ਥਿਊ ਫਿਰ ਬਿੱਟੂ ਤਾਂ ਵਿਚਾਰਾ ਏਡੇ ਮਨ ਲਾਦਾ ਗੱਡੀ ਤੇ ਖਾ ਖਾ ਝਟਕੇ ਆ ਆ ਜਿਹੜੀ ਉਹ ਤੁਸੀਂ ਪਾਰਟੀ ਬਦਲੀ ਹੈ ਨਾ ਦੇਖੋ ਕਾਂਗਰਸ ਤੋਂ ਬੀਜੇਪੀ ਜਾਣਾ ਮਤਲਬ ਈਸਟ-ਵੈਸਟ ਵਾਲਾ ਹੀ ਕੰਮ ਹੈ ਇੱਚ ਬੜਾ ਝਟਕੇ ਬਹੁਤ ਵੱਜਦੇ ਆ ਜਿਹੜਾ ਪਹਿਲਾਂ ਇੰਦਰਾ ਗਾਂਧੀ ਨੂੰ ਕਹਿੰਦਾ ਸੀ ਮੇਰੀ ਮਾਤਾ ਰਜੀਵ ਗਾਂਧੀ ਨੂੰ ਪਿਓ ਦੱਸਦਾ ਸੀ ਤੇ ਮੋਦੀ ਉਹਨਾਂ ਨੂੰ ਗਾਣਾ ਕੱਢਦਾ ਸੀ ਅੱਜ ਕਹਿੰਦਾ ਨਹੀਂ ਮੋਦੀ ਸਾਹਿਬ ਮੇਰੇ ਪਿਉ ਮਾਂ ਸਮਾਨ ਆ ਉਹਨਾਂ ਦੇ ਦੁਆਲੇ ਹੋਈ ਫਿਰਦਾ ਉਹਨੂੰ ਮੈਂ ਪੁੱਛਣਾ ਚਾਹੁੰਨਾ ਕੀ డు ਯੂ ਜਸਟੀਫਾਈ ਅਨ ਅਟੈਕ ਇਨ ਅ ਰਿਲੀਜੀਅਸ ਪਲੇਸ ਕੀ ਤੁਸੀਂ ਉਹਨੂੰ ਜਸਟੀਫਾਈ ਕਰ ਰਹੇ ਹੋ ਦਰਬਾਰ ਸਾਹਿਬ ਦੇ ਅਟੈਕ ਨੂੰ ਜਸਟੀਫਾਈ ਕਰ ਰਹੇ ਹੋ ਕੀ ਇਹ ਬੀਜੇਪੀ ਕਹਿਣਾ ਚਾਹੁੰਦੀ ਹੈ ਕੋਈ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਨੇ ਇਹਨੂੰ ਕੰਡੈਮਨ ਕੀਤਾ ਔਰ ਉਹ ਅਖਬਾਰਾਂ ਚ ਸਟੇਟਮੈਂਟ ਆਈਆਂ ਨੇ ਫਿਰ ਤੁਸੀਂ ਐਸ ਯੂਨੀਅਨ ਮਿਨਿਸਟਰ ਤੁਸੀਂ ਅੱਜ ਇੱਕ ਪਾਕਿਸਤਾਨੀ ਆਈਐਸਆਈ ਏਜੰਟ ਦੇ ਨਾਲ ਖਲੋ ਗਏ ਹੋ ਤੀਜੀ ਗੱਲ ਕਿ ਤੁਸੀਂ ਵਾਇਲੈਂਸ ਨੂੰ ਪ੍ਰੋਪਗੇਟ ਕਰਦੇ ਹੋ ਕਿ ਭਾਈ ਗੋਲੀ ਚਲਾਓ ਮਾਰੋ ਇਸ ਥਿਸ ਵਾਟ ਇਜ਼ ਯੋਰ ਪੋਲਿਟਿਕਸ ਜੇ ਇਹ ਤੁਹਾਡੀ ਪੋਲਿਟਿਕਸ ਹੈ ਥੈਨ ਆਈ ਥਿੰਕ ਮਿਸਟਰ ਅਮਿਤ ਸ਼ਾਹ ਐਂਡ ਮਿਸਟਰ ਮੋਦੀ ਨੀਡ ਟੂ ਗਿਵ ਕਲੀਅਰ ਐਂਡ ਕੰਕ੍ਰੀਟ ਆਨਸਰਸ ਟੂ ਦ ਪੀਪਲ ਆਫ ਦਿਸ ਕੰਟਰੀ ਥੈਟ ਦੇ ਹੈਵ ਅ ਮਿਨਿਸਟਰ ਜਿਹੜਾ ਸ੍ਰੀ ਦਰਬਾਰ ਸਾਹਿਬ ਤੇ ਗੋਲੀ ਚੱਲੇ ਨੂੰ ਜਸਟੀਫਾਈ ਕਰ